ਹੈਲੋ, ਕੀ ਹਾਲ ਹੈ ਜੀ? ਸਵੇਰ ਦੇ ਹੁਣ ਵੱਜ ਗਏ ਨੇ ਪੰਜ ਵੱਜ ਕੇ ਚਾਲੀ ਮਿੰਟ। ਆਪਾਂ ਉੱਠ ਗਏ ਹਾਂ, ਚਾਹ ਦਾ ਕੌਲਾ ਪੀ ਕੇ, ਖੜ੍ਹੇ ਹੋ ਕੇ, ਆਪਣੀ ਵਰਦੀ ਬਦਲ ਕੇ ਮੈਸਾਂ ਵੱਲ ਨੂੰ ਖਿੱਚ ਲਈ ਹੈ ਤਿਆਰੀ। ਚਾਹ ਪੀ ਕੇ, ਉੱਠ ਕੇ, ਕੁਰਲੀ ਕਰਕੇ, ਮੂੰਹ ਧੋਤਾ, ਫਿਰ ਮੂੰਹ ਧੋ ਕੇ ਧਾਰ ਕੱਢਣ ਵਾਸਤੇ ਬਾਲਟੀ ਚੱਕੀ। ਬਾਲਟੀ ਚੱਕ ਕੇ ਪਾਣੀ ਪਾਇਆ, ਪਾਣੀ ਪਾ ਕੇ ਫਿਰ ਮੈਸਾਂ ਵੱਲ ਗਏ। ਸਾਰਾ ਗੋਹਾ ਇਕੱਠਾ ਕੀਤਾ ਜਲਦੀ ਜਲਦੀ ਨਾਲ। ਗੋਹਾ ਇਕੱਠਾ ਕਰਕੇ ਕੱਟਾ ਉਸਤਾਦ ਜੀ ਛੱਡੇ। ਕੱਟਾ ਛੱਡਿਆ, ਕੱਟਾ ਦੇਖੋ ਕਿਵੇਂ ਦਬੂਕੜੀਆਂ ਮਾਰਦਾ ਆਊਗਾ ਮੱਝ ਕਨੀ। ਉਹ ਆਉਂਦਾ ਭੱਜਿਆ। ਫਿਰ ਗਦਾ ਗਦ ਸੰਗਲੀ ਪਾਈ ਵੀ ਚੁੰਘ ਨਾ ਜਾਵੇ। ਫਿਰ ਕੱਟਾ ਕਹਿੰਦਾ ਮੈਂ ਨਹੀਂ ਜਾਂਦਾ। ਖਿੱਚਿਆ, ਡਿੱਗਿਆ, ਫਿਰ ਫਿਰ ਖਿੱਚਿਆ, ਫਿਰ ਬੰਨ੍ਹਿਆ। ਫਿਰ ਮੈਨੇ ਧਾਰ ਕੱਢੀ ਗਦਾ ਗਦਾ। ਧਾਰ ਕੱਢਦੇ ਕੱਢਦੇ ਮੱਛਰ ਨੇ ਗਿੱਟੇ ਖਾ ਲਏ, ਕਿਉਂਕਿ ਸਵੇਰੇ ਸਵੇਰੇ ਮੱਛਰ ਬਹੁਤ ਹੁੰਦਾ ਹੈ। ਇੱਕ ਹੱਥ ਮੱਛਰਾਂ ਕਨੀ ਰੱਖਣਾ ਪੈਂਦਾ, ਇੱਕ ਥਣਾਂ ਕਨੀ। ਮੱਛਰ ਬਹੁਤ ਲੜਦਾ। ਚੰਗੀ ਤਰ੍ਹਾਂ ਸਾਫ਼ ਕਰਕੇ ਥਣਾਂ ਨੂੰ ਧਾਰ ਕੱਢੀ। ਧਾਰ ਕੱਢ ਕੇ ਫਿਰ ਕੱਟਾ ਛੱਡਿਆ ਅਤੇ ਫਿਰ ਨਾਲ ਦੀ ਨਾਲ ਹੀ ਦੂਜੀ ਮੱਝ ਦਾ ਕੱਟਾ ਛੱਡਤਾ, ਕਿਉਂਕਿ ਉਹਦੀ ਵੀ ਧਾਰ ਹੁਣੇ ਕੱਢੀ ਦੇਵਾਂਗੇ। ਉਹ ਦੇਖੋ, ਮੈਂ ਇੰਨੇ ਦੁੱਧ ਧਰਨ ਗਿਆ, ਇੰਨੇ ਜਿੰਦ ਉੱਠੀ ਬੈਠੀ ਸੀ। ਜਿੰਦ ਖੇਡਦੀ ਫਿਰਦੀ ਸੀ ਉੱਠ ਕੇ, ਫਿਰ ਇਹ ਨਹਾਉਣ ਲੱਗ ਗਈ, ਬੁਰਸ਼ ਕਰਨ ਲੱਗ ਗਈ, ਕਿਉਂਕਿ ਇਹਦਾ ਸਕੂਲ ਦਾ ਟਾਈਮ ਹੋ ਰਿਹਾ ਸੀ। ਛੇ ਵਜੇ ਉੱਠਦੀ ਹੈ ਇਹ, ਸੱਤ ਵਜੇ ਦੀ ਵੈਨ ਆ ਜਾਂਦੀ ਹੈ। ਇੰਨੇ ਨੂੰ ਮਾਤਾ ਉੱਠ ਗਈ। ਮਾਤਾ ਨੇ ਆਉਂਦੀ ਗੋਹੇ ਨਾਲ ਚਾਰ ਹੱਥ ਕਰੇ, ਬੱਠਲ ਭਰ ਲਿਆ। ਭਰ ਕੇ ਮੈਂ ਚੁਕਾਉਣ ਆ ਗਿਆ। ਚੁਕਾ ਕੇ ਮਹਾਂ ਲੈ ਚੱਲ ਪੰਜ ਚਾਰ ਮਿੰਟ ਬਾਹਰ ਖੜ੍ਹਦੇ ਹਾਂ, ਇੰਨੇ ਨੂੰ ਦੋਧੀ ਦਾ ਅਲਾਰਮ ਵੱਜ ਲਿਆ। ਉਹ ਆ ਗਿਆ ਦੋਧੀ ਵੀ ਸਾਡਾ, ਦੇਖੋ ਟੀ ਮਾਰਦਾ ਆਉਂਦਾ। ਫਿਰ ਮੈਂ ਕਿਹਾ ਚੱਲ ਹੁਣ ਦੁੱਧ ਵੀ ਪਾਇਆ ਉਹਨੇ ਲੱਗਦੇ ਹੱਥ। ਫੈਂਟ ਆਈ ਸਾਡੀ ਸੱਠ ਅਤੇ ਦੁੱਧ ਹੋ ਗਿਆ ਸਾਢੇ ਸੱਤ ਕਿੱਲੋ। ਮਾਸੀ ਵੀ ਪੈਸੇ ਖੁੱਲ੍ਹੇ ਕਰਾਉਣ ਵਾਸਤੇ ਆ ਰਹੀ ਤੀ। ਇੰਨੇ ਨੂੰ ਜਿੰਦ ਤਿਆਰ ਹੋ ਕੇ ਸਕੂਲ ਵਾਸਤੇ ਖੜ੍ਹ ਗਈ ਆ ਕੇ ਗੇਟ 'ਚ, ਕਿਉਂਕਿ ਸੱਤ ਵੱਜ ਗਏ ਸੀ, ਵੈਨ ਆਉਣ ਵਾਲੀ ਸੀ। ਪ੍ਰਭਜੋਤ ਵੀ ਆਇਆ ਹੋਇਆ ਸੀ। ਵੈਨ ਆ ਗਈ, ਜੋਤੀ ਨੇ ਸਕੂਲ ਵਾਸਤੇ ਉਹ ਚੜ੍ਹਾਤੀ। ਸਕੂਲ ਚੜ੍ਹਾਉਣ ਤੋਂ ਬਾਅਦ ਮੈਂ ਸੋਚਿਆ ਮੈਂ ਚੱਲ ਹਰਾ ਲੈਣ ਚੱਲਦੇ ਹਾਂ। ਇੰਨੇ ਨੂੰ ਲੱਕੀ ਕਹਿੰਦਾ ਮੱਝਾਂ ਨਵ੍ਹਾ ਕੇ ਹੀ ਸਕੂ ਚੱਲਾਂਗੇ ਹਰਾ ਲੈਣ। ਉਹ ਮੱਝਾਂ ਨਵ੍ਹਾਉਣ ਲੱਗ ਗਿਆ, ਮੈਂ ਇੱਥੇ ਖੜ੍ਹ ਗਿਆ। ਫਿਰ ਅਸੀਂ ਨੇ ਪਾਈ ਰੇਹੜੀ ਮੋਟਰਸਾਈਕਲ ਮਗਰ। ਮੋਟਰਸਾਈਕਲ ਮਗਰ ਰੇਹੜੀ ਪਾ ਕੇ ਫਿਰ ਅਸੀਂ ਨੇ ਖਿੱਚਤੀ ਤਿਆਰੀ ਖੇਤ ਦੀ। ਖੇਤ ਮੈਂ ਚੱਲ ਗੱਲਾਂ ਬਾਤਾਂ ਅੱਡੇ 'ਤੇ ਆ ਕੇ ਫੇਰ ਮਾਰਾਂਗੇ। ਖੇਤ ਨੂੰ ਚੱਲ ਪਏ ਖੋਲ੍ਹ ਕੇ ਗੇਟ। ਇੰਨੇ ਕੋਈ ਵੀ ਨਹੀਂ ਸੀ, ਇੱਕ ਨੱਦਾ ਹੀ ਸੀ। ਖੇਤ ਜਾ ਕੇ ਹਰਾ ਵੱਢ ਕੇ ਤੁਹਾਨੂੰ ਖੇਤ ਦਿਖਾਉਂਦੇ ਹਾਂ। ਇਹ ਸਾਡੇ ਪਿੰਡ ਦਾ ਗੁਰਦੁਆਰਾ ਦੇਖੋ, ਉਹ ਸਾਹਮਣੇ ਸਕੂਲ ਦੀ ਵੈਨ ਜਾਂਦੀ ਹੈ। ਖੇਤ ਮੈਂ ਹਰੇ ਨਾਲ ਕੀਤੇ ਦੋ ਦੋ ਹੱਥ। ਥੋੜ੍ਹੀ ਵੱਢਣਾ ਸੀ ਕਿਉਂਕਿ ਕਾਫੀ ਦਿਨਾਂ ਬਾਅਦ ਹਰਾ ਹੋਇਆ, ਅੱਜ ਵੱਢ ਕੇ ਲਿਆਂਦਾ ਪਹਿਲੀ ਵਾਰੀ। ਹਰਾ ਵੱਢਣ ਦੇ ਕੋਈ ਟਾਈਮ ਨਹੀਂ ਲੱਗਿਆ, ਥੋੜ੍ਹਾ ਥੋੜ੍ਹਾ ਗਿੱਲਾ ਤਾਂ ਸੀ ਕਿਉਂਕਿ ਮੀਂਹ ਪੈ ਕੇ ਹਟਿਆ ਤੀ। ਫਿਰ ਮੈਂ ਹਰਾ ਲੱਦਿਆ।
ਚਾਰ ਥੱਬੇ ਦੀ ਹੌਲੀ ਹੌਲੀ ਲੱਦ ਤੇ ਲੱਦ ਕੇ ਫਿਰ ਇਹ ਦੇਖੋ ਜੀਰੀ ਸਾਡੀ ਊਸ਼ਾ, ਇਹ ਨਿਸਰਨ ਲੱਗ ਗਈ ਥੋੜ੍ਹੀ ਥੋੜ੍ਹੀ। ਲੱਖੀ ਰੇਹੜੀ 'ਚ ਬੈਠਿਆ ਰਿਹਾ, ਇਹਦੇ ਮੱਛਰ ਲੜ ਰਿਹਾ ਸੀ। ਅਸੀਂ ਫਿਰ ਆ ਗਏ ਵਾਪਸ ਪਿੰਡ ਵੱਲ ਨੂੰ। ਪਿੰਡ ਦੀ ਦੇਖੋ ਸਾਡੀ ਦੀ ਸਾਰੀ ਗਲੀ ਸਿੱਧੀ ਜਾਂਦੀ ਹੈ, ਬਾਬਾ ਡਾਲੀ ਕਰਦਾ ਫਿਰਦਾ ਹੈ। ਸਾਫ਼ ਹੈ, ਪੱਕੀ ਗਲੀ ਹੈ ਧੁਰ ਤੱਕ। ਦੇਖੋ ਇੰਨੇ ਅੱਡੇ 'ਤੇ ਸਾਡੇ ਮਹਿਫਲ ਚੰਗੀ ਜੰਮ ਗਈ। ਦੇਖੋ ਅਸੀਂ ਚਲੋ ਹੁਣ ਕੱਖ ਪਾਵਾਂਗੇ ਮੱਝਾਂ ਨੂੰ, ਕੱਖ ਪਾ ਕੇ ਸਾਰਾ ਕੰਮ ਨਿਬੇੜ ਕੇ ਫੇਰ ਹੀ ਬਾਹਰ ਆਵਾਂਗੇ। ਦੇਖੋ ਰੇਹੜੀ ਮੈਂ ਸਿੱਧੀ ਅੰਦਰ ਹੀ ਲਾਤੀ। ਮਸ਼ੀਨ ਦਸ ਪੰਦਰਾਂ ਦਿਨਾਂ ਬਾਅਦ ਛੇੜੀ ਦੀ, ਸਾਫ਼ ਕਰਕੇ ਥੱਲੋਂ ਜਗ੍ਹਾ ਫੇਰ ਛੇੜੀ। ਦੇਖੋ ਇਹ ਸਾਡੀ ਮਸ਼ੀਨ ਨਵੀਂ ਲਈ ਅਸੀਂ ਨੇ ਛੋਟੀ, ਇਹ ਰੁੱਗ ਤਾਂ ਥੋੜ੍ਹਾ ਲੈਂਦੀ ਹੈ ਥੋੜ੍ਹਾ ਜਿਹਾ, ਉਨਾ ਹੀ ਇਹ ਫਾਸਟ ਟਪਾ ਦਿੰਦੀ ਹੈ। ਦੇਖੋ ਵਧੀਆ ਕੁੱਟਦੀ ਹੈ, ਬਹੁਤ ਵਧੀਆ ਕੁੱਟਦੀ ਹੈ ਹਰਾ। ਆਹ ਦੇਖੋ ਤੁਹਾਨੂੰ ਹਰਾ ਵੀ ਦਿਖਾਉਂਦੇ ਹਾਂ। ਦੇਖੋ ਫਿਰ ਅਸੀਂ ਨੇ ਆਪਦੀ ਗੱਡੀ ਕੱਢਤੀ ਬਾਹਰ, ਮੈਂ ਪਾਉਣ ਲੱਗ ਗਿਆ ਕੱਖ ਕਟਰੂਆਂ ਨੇ, ਕਿਉਂਕਿ ਪੰਦਰਾਂ ਵੀਹ ਦਿਨਾਂ ਬਾਅਦ ਹਰਾ ਦੇਖਣਾ ਸੀ। ਉੱਤੋਂ ਪੱਤੇ ਪੱਤੇ ਜਿਹੇ ਪਾਤੇ ਮੈਂ, ਮੈਂ ਕਿਹਾ ਚੱਲ ਰੱਜ ਕੇ ਖਾ ਲੈਣਗੇ ਅਤੇ ਉਹਨਾਂ ਨੇ ਖਾ ਵੀ ਲੈਣੇ ਨੇ। ਫਿਰ ਅਸੀਂ ਨੇ ਮੱਝਾਂ ਵੱਲ ਦੀ ਕੱਖਾਂ ਦੀ ਤਿਆਰੀ ਕਰੀ, ਮੱਝਾਂ ਖੜ੍ਹੀਆਂ ਕੀਤੀਆਂ, ਗੋਹਾ ਹਟਾਇਆ। ਫਿਰ ਮੈਂ ਲੱਗ ਗਿਆ ਸੀਗਾ ਤੂੜੀ ਪਾਉਣ। ਤੂੜੀ ਪਾ ਕੇ ਫਿਰ ਰਲਵਾਊਂਗਾ ਰਲਾਊਂਗਾ। ਤੂੜੀ ਦੇ ਪਾਉਣੇ ਸੀ ਮੈਨੇ ਦੋ ਟੋਕਰੇ। ਆਹ ਦੇਖੋ ਤੂੜੀ ਦੇ ਪਾਤੇ ਮੈਂ ਦੋ ਟੋਕਰੇ, ਡੇਢ ਕੁ ਪਾਤਾ ਹਰੇ ਦਾ। ਫਿਰ ਪਾਈ ਉੱਤੇ ਸਰ੍ਹੋਂ ਦੀ ਖਲ, ਚੰਗੀ ਤਰ੍ਹਾਂ ਉਹਦੀ ਚੂਰੀ ਬਣਾਤੀ। ਫਿਰ ਲੈ ਕੇ ਥੋੜ੍ਹਾ ਜਿਹਾ ਆਟਾ, ਆਟਾ ਉੱਤੇ ਭੁੱਕ ਕੇ ਫਿਰ ਫਿਰ ਚੂਰੀ ਬਣਾਤੀ। ਫਿਰ ਮੈਂ ਮੱਝਾਂ ਬੰਨ੍ਹੀਆਂ। ਦੇਖੋ ਮੱਝਾਂ ਪਾਣੀ ਦੀਆਂ ਤਿਹਾਈਆਂ ਸੀ, ਉਹਨਾਂ ਨੂੰ ਪਾਣੀ ਪਿਆ ਕੇ ਬੰਨ੍ਹਤੀਆਂ। ਇੰਨਾ ਕੰਮ ਕਰਦੇ ਕਰਦੇ ਸਾਨੂੰ ਨੌ ਵੱਜ ਗਏ। ਟਾਈਮ ਪੀਸ 'ਤੇ ਦੇਖੋ, ਨੌ ਵਜੇ ਤੱਕ ਸਾਡਾ ਸਾਰਾ ਕੰਮ ਸਮਾਪਤ।